ਗ੍ਰੀਨ ਕਾਰਡ ਲਈ ਅਪਲਾਈ ਕਰਨ ਵਾਲਿਆਂ ਨੂੰ ਟਰੰਪ ਸਰਕਾਰ ਨੇ ਇੱਕ ਹੋਰ ਵੱਡਾ ਝਟਕਾ ਦੇ ਦਿੱਤਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਿਆਸੀ ਸ਼ਰਨ ਤੇ ਰਿਫਿਊਜੀ ਵਾਲੇ ਕੇਸਾਂ ਵਾਲਿਆਂ ਦੇ ਗ੍ਰੀਨ ਕਾਰਡ ਬਣਨ ਤੇ ਟਰੰਪ ਸਰਕਾਰ ਨੇ ਹੁਣ ਰੋਕ ਲਗਾ ਦਿੱਤੀ ਹੈ, ਜਿਸ ਬਾਬਤ Jaspreet Singh attorney ਵੱਲੋਂ ਵੱਡਾ ਬਿਆਨ ਵੀ ਇੱਕ ਜਾਰੀ ਕਰ ਦਿੱਤਾ ਹੈ। ਤੁਸੀਂ ਵੀ ਸੁਣੋ ਕੀ ਕੁਝ ਕਹਿਣਾ ਹੈ Jaspreet Singh attorney ਦਾ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਬੜੀ ਇੰਪੋਰਟੈਂਟ ਖਬਰ ਆ ਕਿ ਜਿਹੜੇ ਲੋਕਾਂ ਨੇ ਗ੍ਰੀਨ ਕਾਰਡ ਲਈ ਅਪਲਾਈ ਕੀਤਾ ਤੇ ਖਾਸ ਕਰਕੇ ਜਿਨ੍ਹਾਂ ਦੇ ਪੋਲੀਟੀਕਲ ਅਸਾਈਲਮ ਦੇ ਕੇਸ ਪਾਸ ਹੋਏ ਆ ਜਾਂ ਰਿਫਿਊਜੀ ਦੇ ਪਾਸ ਹੋਏ ਆ, ਉਹਨਾਂ ਦੇ ਜਿਹੜੇ ਗ੍ਰੀਨ ਕਾਰਡ ਐਪਲੀਕੇਸ਼ਨਾਂ ਨੇ ਉਹ ਸਟਾਪ ਕਰ ਦਿੱਤੀਆਂ ਗਈਆਂ ਨੇ, ਉਹਦੀ ਸਾਰੀ ਪ੍ਰੋਸੈਸਿੰਗ। ਸੋ ਅੱਜ ਹੀ ਖਬਰ ਜਿਹੜੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਤੋਂ ਆਈ ਆ ਕਿ ਜਿਨ੍ਹਾਂ ਦੇ ਪੋਲੀਟੀਕਲ ਅਸਾਈਲਮ ਦੇ ਕੇਸ ਪਾਸ ਹੋਏ ਨੇ ਜਾਂ ਰਿਫਿਊਜੀ ਸਟੇਟਸ ਜਿਨ੍ਹਾਂ ਨੂੰ ਮਿਲਿਆ, ਉਹਦੇ ਉੱਤੋਂ ਉਹਨਾਂ ਨੇ ਗ੍ਰੀਨ ਕਾਰਡ ਅੱਗੇ ਅਪਲਾਈ ਕੀਤਾ, ਉਹਨਾਂ ਦੀ ਪ੍ਰੋਸੈਸਿੰਗ ਰੋਕ ਦਿੱਤੀ ਗਈ ਆ, ਕਿਉਂਕਿ ਗੌਰਮੈਂਟ ਇਹ ਦੇਖਣਾ ਚਾਹੁੰਦੀ ਆ ਕਿ ਇਹਨਾਂ ਵਿੱਚੋਂ ਕਿਹੜੇ ਬੰਦੇ ਅਮਰੀਕਾ ਲਈ ਅਗਾਂਹ ਥ੍ਰੈਟ ਬਣ ਸਕਦੇ ਨੇ। ਕਿਉਂਕਿ ਪਿੱਛੇ ਜਿਹੜਾ ਐਗਜ਼ੈਕਟਿਵ ਆਰਡਰ ਕੀਤਾ ਸੀ ਪ੍ਰੈਜ਼ੀਡੈਂਟ ਟਰੰਪ ਨੇ, ਉਹਨੇ ਕਿਹਾ ਸੀ ਕਿ ਜਿਹੜੇ ਅਮਰੀਕਾ ਦੇ ਨੈਸ਼ਨਲ ਇੰਟਰਸਟ ਦੇ ਖਿਲਾਫ ਨੇ, ਉਹਨਾਂ ਬੰਦਿਆਂ ਨੂੰ ਅਸੀਂ ਇੱਥੇ ਨਹੀਂ ਰਹਿਣ ਦੇਣਾ। ਸੋ ਇਹਦੇ ਵਿੱਚ ਉਹ ਸਾਰੇ ਕੇਸਾਂ ਦੀ ਪਹਿਲਾਂ ਜਾਂਚ ਕਰਨਗੇ ਕਿ ਇਹਨਾਂ ਨੂੰ ਗ੍ਰੀਨ ਕਾਰਡ ਜਿਹੜੇ ਦੇਣੇ ਆ ਕਿ ਨਹੀਂ ਦੇਣੇ। ਜ਼ਿਆਦਾ ਟਾਰਗੇਟ ਜਿਹੜਾ ਲੱਗ ਰਿਹਾ ਉਹ ਉਹਨਾਂ ਮੁਲਕਾਂ ਦਾ ਹੈ ਜਿਨ੍ਹਾਂ ਦਾ ਕਿ ਸੰਬੰਧ ਜਿਹੜਾ ਪੈਲਸਟੀਨ ਇਜ਼ਰਾਈਲ ਜਿਹੜਾ ਕਨਫਲਿਕਟ ਆ ਉਹਦੇ ਨਾਲ ਹੈ, ਜਾਂ ਕਹਿ ਲਓ ਜਿਹੜੀਆਂ ਇਸਲਾਮਿਕ ਕੰਟਰੀਜ਼ ਨੇ ਜਾਂ ਜਿਹੜੇ ਇਸਲਾਮਿਕ ਮਿਲੀਟੈਂਟ ਗਰੁੱਪ ਨੇ ਜਿਹੜੇ ਉਹਨਾਂ ਨਾਲ ਹਮਦਰਦੀ ਰੱਖਦੇ ਆ, ਉਹਨਾਂ 'ਤੇ ਜ਼ਿਆਦਾ ਸਖਤੀ ਹੋਏਗੀ, ਜਾਂ ਜਿਨ੍ਹਾਂ ਦੇ ਕ੍ਰਿਮੀਨਲ ਰੈਕੋਰਡ ਵਗੈਰਾ ਨੇ। ਪਰ ਦੂਜਿਆਂ 'ਤੇ ਵੀ ਹੋ ਸਕਦੀ ਹੈ, ਕੁਝ ਕਹਿ ਨਹੀਂ ਸਕਦੇ ਅਜੇ। ਸੋ ਉਹਨਾਂ ਨੇ ਜਿਹੜੀ ਪ੍ਰੋਸੈਸਿੰਗ ਆ ਉਹ ਸਾਰਿਆਂ ਲਈ ਰੋਕਤੀ ਹੈ, ਚਾਹੇ ਜਿਹੜੇ ਆਪਣੇ ਇੰਡੀਆ ਤੋਂ ਲੋਕ ਆਉਂਦੇ ਨੇ, ਪੰਜਾਬ ਹਰਿਆਣਾ ਵਗੈਰਾ ਤੋਂ ਕੇਸ ਪਾਸ ਹੁੰਦੇ ਆ, ਅਸਾਈਲਮ ਅਪਲਾਈ ਕਰਦੇ ਆ, ਉਹਨਾਂ ਦੀ ਵੀ ਜਿਹੜੀ ਪ੍ਰੋਸੈਸਿੰਗ ਰੋਕ ਦਿੱਤੀ ਗਈ ਆ। ਸੋ ਫਿਲਹਾਲ ਜਦੋਂ ਤੁਸੀਂ ਗ੍ਰੀਨ ਕਾਰਡ ਜਿਹੜਾ ਅਪਲਾਈ ਕੀਤਾ, ਉਹ ਅੱਗੇ ਤੱਕ ਉਹਦੀ ਪ੍ਰੋਸੈਸਿੰਗ ਨਹੀਂ ਹੋਏਗੀ ਜਦ ਤੱਕ ਸਰਕਾਰ ਉਹਨੂੰ ਵੈਟ ਨਹੀਂ ਕਰਦੀ। ਬੜੀ ਇੰਪੋਰਟੈਂਟ ਖਬਰ ਆ। ਹੋਰ ਜਿਵੇਂ ਜਿਵੇਂ ਜਾਣਕਾਰੀ ਆਏਗੀ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।